Welcome back to my YouTube channel Flop Villager. ਤੇ ਜਿੱਥੇ ਅਸੀਂ ਅੱਜ ਜਾ ਰਹੇ ਹਾਂ, ਉਸ ਜਗ੍ਹਾ ਦਾ ਨਾਮ ਹੈ ਕਰਤਾਰਪੁਰ ਸਾਹਿਬ, ਜੋ ਕਿ ਪੰਦਰਾਂ ਸੌ ਇੱਕੀ ਵਿੱਚ ਗੁਰੂ ਨਾਨਕ ਦੇਵ ਜੀ ਦੁਆਰਾ ਵਸਾਇਆ ਗਿਆ ਸੀ। ਤੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਅਖੀਰੀ ਸਾਲ ਇਸ ਜਗ੍ਹਾ 'ਤੇ ਬਤੀਤ ਕੀਤੇ। ਉਹਨਾਂ ਨੇ ਇਸ ਨਗਰ ਨੂੰ, ਇਸ ਪਿੰਡ ਨੂੰ ਇੱਕ ਪਹਿਚਾਣ ਦਿੱਤੀ ਕਰਤਾਰਪੁਰ, ਜਿਸ ਤੋਂ ਇਸ ਦਾ ਨਾਮ ਕਰਤਾਰਪੁਰ ਸਾਹਿਬ ਰੱਖਿਆ ਗਿਆ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਵਿੱਚ ਗੁਰੂ ਨਾਨਕ ਦੇਵ ਜੀ ਇਸੇ ਹੀ ਜਗ੍ਹਾ ਤੋਂ ਇਸ ਦੁਨੀਆ ਤੋਂ ਰੁਖਸਤ ਹੋ ਗਏ। ਤੇ ਮੁਸਲਮਾਨ ਵੀਰ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਤਾਂ ਸਾਡੇ ਗੁਰੂ ਨੇ, ਇਹ ਸਾਡੇ ਫਕੀਰ ਨੇ। ਤੇ ਜੋ ਸਿੱਖ ਭਾਈ ਸੀ ਉਹ ਕਹਿਣ ਲੱਗੇ ਕਿ ਇਹ ਸਾਡੇ ਗੁਰੂ ਨੇ। ਤੇ ਉਹਨਾਂ ਨੇ ਇਹ ਨਿਰਣੇ ਲੈਣ ਵਾਸਤੇ ਜਦੋਂ ਸ਼੍ਰੀ ਨੋ ਗੁਰੂ ਨਾਨਕ ਦੇਵ ਜੀ ਕੋਲ ਗਏ ਤਾਂ ਉਹ ਦੁਨੀਆ ਤੋਂ ਚਲੇ ਗਏ ਹੋਏ ਸੀ ਤੇ ਉਹਨਾਂ ਦੇ ਕੱਪੜੇ ਹੀ ਰਹਿ ਗਏ ਹੋਏ ਸੀ। ਤਾਂ ਸਿੱਖ ਭਰਾਵਾਂ ਨੇ ਤੇ ਮੁਸਲਮਾਨ ਭਰਾਵਾਂ ਨੇ ਉਹ ਅੱਧੇ ਅੱਧੇ ਕੱਪੜੇ ਲੈ ਲਏ ਤੇ ਜੋ ਸਿੱਖ ਪਰੰਪਰਾ ਨਾਲ ਸੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਕੱਪੜਿਆਂ ਦਾ, ਤੇ ਮੁਸਲਿਮ ਵੀਰਾਂ ਦੁਆਰਾ ਉਹ ਦਫਨਾਇਆ ਗਿਆ ਕੱਪੜਾ। ਤੇ ਹੁਣ ਇੱਥੇ ਇੱਕ ਮਸਾਦ ਬਣੀ ਹੋਈ ਹੈ, ਜੋ ਕਿ ਮੁਸਲਮਾਨ ਭਰਾ ਦੂਰ ਦੂਰ ਤੋਂ ਆਪਣੇ pakistan ਤੋਂ ਦਰਸ਼ਨ ਕਰਨ ਆਉਂਦੇ ਨੇ। ਤੇ ਜਦੋਂ ਦਾ Corridor ਖੁੱਲ੍ਹਿਆ ਹੋਇਆ ਤਾਂ ਸਾਡੇ ਪੰਜਾਬ ਵਾਲੇ ਵੀ ਦਰਸ਼ਨ ਕਰਨ ਜਾਂਦੇ ਨੇ। ਅਸੀਂ ਸਿੱਧੇ pakistan ਜਾ ਕੇ ਤਾਂ ਤੁਹਾਨੂੰ ਦਰਸ਼ਨ ਨਹੀਂ ਕਰਵਾ ਸਕਦੇ, ਤਾਂ ਆਹ ਅਸੀਂ ਬਾਰਡਰ 'ਤੇ ਜਾ ਕੇ ਤੁਹਾਨੂੰ ਇੱਕ ਝਲਕੀ ਜ਼ਰੂਰ ਮਰਵਾਵਾਂਗੇ। ਆਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕਰਤਾਰਪੁਰ ਸਾਹਿਬ ਹੈ। ਜਿਹੜਾ ਕੋਈ ਅਪੁਆਇੰਟਮੈਂਟ ਲੈ ਕੇ ਜਾਂਦਾ ਹੈ ਤਾਂ ਇਹ ਇੱਕ ਉਹਨਾਂ ਦਾ ਸੇਵਾ ਕੇਂਦਰ ਹੈ, ਜਿੱਥੇ ਪੂਰੀ ਚੈਕਿੰਗ ਹੁੰਦੀ ਹੈ ਤੇ ਫਿਰ ਉਹਨਾਂ ਨੂੰ ਕਰਤਾਰਪੁਰ ਸਾਹਿਬ ਜਾਣ ਦਿੱਤਾ ਜਾਂਦਾ ਹੈ। ਇਹ ਝੰਡੇ ਤੋਂ ਪਿੱਛੇ ਗੁਰਦੁਆਰਾ ਸਾਹਿਬ ਹੈ ਕਰਤਾਰਪੁਰ ਸਾਹਿਬ, ਜਿਸ ਦੇ ਟੈਲੀਸਕੋਪ ਨਾਲ ਸੰਗਤਾਂ ਦਰਸ਼ਨ ਕਰਦੀਆਂ ਹਨ। ਤੇ ਇੱਥੇ ਬਾਬਾ ਜੀ ਨੇ ਖੇਤੀ ਕੀਤੀ ਸੀ, ਜਿੱਥੇ ਉਹ ਆਪਣੀਆਂ ਫਸਲਾਂ ਨੂੰ ਪਾਣੀ ਦਿੰਦੇ ਸੀ। ਤੇ ਇੱਥੇ ਤਿੰਨ ਖੂਹ ਵੀ ਨੇ। ਤੇ ਬਹੁਤ ਹੀ ਇਤਿਹਾਸ ਵਿੱਚ ਬੋਲਿਆ ਜਾਂਦਾ ਕਿ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਸੀ, ਪੈਲੀ ਵਾਹੀ ਸੀ, ਤਾਂ ਇਹ ਕਰਤਾਰਪੁਰ ਵਿੱਚ ਹੀ ਵਾਹੀ ਸੀ।
ਜਿੱਥੇ ਅਜੇ ਵੀ ਉਹਨਾਂ ਦੇ ਸਬੂਤ ਮਿਲਦੇ ਹਨ, ਜਿੱਥੇ ਤਿੰਨ ਖੂਹ ਸੀਗੇ। ਇੱਕ ਜੋ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਆਉਂਦੇ ਸੀ, ਉਹਨਾਂ ਦੇ ਪਾਣੀ ਪੀਣ ਵਾਸਤੇ ਸੀ, ਅਤੇ ਇੱਕ ਖੂਹ ਖੇਤਾਂ ਨੂੰ ਪਾਣੀ ਦੇਣ ਵਾਸਤੇ ਸੀ। ਅਤੇ ਜੇ ਤੁਸੀਂ ਜਾਣਾ ਹੋਵੇ pakistan ਨੂੰ ਤਾਂ ਤੁਹਾਨੂੰ ਅਪੁਆਇੰਟਮੈਂਟ ਲੈਣੀ ਪਏਗੀ, ਇੱਕ ਫੋਰਮ ਫਿਲ ਹੁੰਦਾ ਜੋ ਕਿ ਤੁਸੀਂ ਔਨਲਾਈਨ ਕਰ ਸਕਦੇ ਹੋ, ਅਤੇ ਪਾਸਪੋਰਟ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇਹ ਹੈ ਕਿ ਤੁਸੀਂ ਮੋਰਨਿੰਗ ਜਾ ਸਕਦੇ ਹੋ ਅਤੇ ਸ਼ਾਮ ਨੂੰ ਵਾਪਿਸ ਆ ਸਕਦੇ ਹੋ। ਆਹ ਜੋ ਤੁਸੀਂ ਵਾਇਰ ਦੇਖਦੇ ਪਏ ਹੋ, ਇਹ ਤੋਂ ਅੱਗੇ pakistan ਆ ਅਤੇ ਆਹ ਜਿੱਥੇ ਮੈਂ ਖਲੋਤਾ ਹੋਇਆ ਆਹ India ਆ। ਜੇ ਮੌਕਾ ਮਿਲਿਆ ਤਾਂ ਜ਼ਰੂਰ ਜਾਵਾਂਗਾ ਅਤੇ ਫਿਰ ਪੂਰੇ ਬਲੋਗ ਬਣਾ ਕੇ ਲਿਆਵਾਂਗਾ। ਇਸ ਦੇ ਨਾਲ ਹੀ ਤੁਹਾਨੂੰ ਇੱਕ ਗੱਲ ਹੋਰ ਕਵਾਂਗਾ ਕਿ ਜੇ ਤੁਸੀਂ ਕਰਤਾਰਪੁਰ ਆਉਂਦੇ ਹੋ ਤਾਂ ਕਰਤਾਰਪੁਰ ਦੇ ਰਸਤੇ ਵਿੱਚ ਹੀ ਕਿਲੋਮੀਟਰ ਤੋਂ ਵੀ ਘੱਟ ਹੈ, ਜਿਸ ਦਾ ਨਾਮ ਹੈ ਡੇਰਾ ਬਾਬਾ ਨਾਨਕ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਚੋਲਾ ਸਾਹਿਬ ਹੈ। ਉਸ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਅਤੇ ਉੱਥੇ ਇੱਕ ਅੱਠ ਨੁੱਕਰਾਂ ਵਾਲਾ ਖੂਹ ਹੈ ਜੋ ਕਿ ਉਹਨਾਂ ਦੇ ਵੇਲੇ ਦਾ ਹੈ, ਕਿਉਂਕਿ ਇਹ ਉਹ ਇਲਾਕਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਘੁੰਮੇ ਹਨ, ਜਿਸ ਪਾਸੇ ਜ਼ਿਆਦਾ ਰਹੇ ਹਨ। ਇਸੇ ਤਰ੍ਹਾਂ ਸਾਡੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel Flop Villager ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਦੇ ਰਹੋ ਅਤੇ ਅਸੀਂ ਹੋਰ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।